ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Khulasa Punjab ਦੇ ਵਿੱਚ। ਇੱਕ ਵਾਰ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਖਾਸ ਖਬਰ ਲੈ ਕੇ। R nait ਨੂੰ ਬਾਪੂ ਬਲਕੌਰ ਨੇ ਦਿੱਤਾ ਵੱਡਾ ਜਵਾਬ। ਪੂਰੀ ਖਬਰ ਜਾਣਨ ਲਈ ਵੀਡੀਓ ਦੇ ਆਖਰ ਤੱਕ ਜ਼ਰੂਰ ਬਣੇ ਰਹੋ। R nait ਅਤੇ sidhumoosewala ਦੀ ਦੋਸਤੀ ਅਤੇ ਇਹਨਾਂ ਦੀ ਕੰਟਰੋਵਰਸੀ ਬਾਰੇ ਤਾਂ ਆਪਾਂ ਸਾਰੇ ਜਾਣਦੇ ਹਾਂ। ਵੈਸੇ ਤਾਂ ਇਕੱਠਿਆਂ ਦਾ ਇਹਨਾਂ ਦਾ ਗਾਣਾ ਵੀ ਆਇਆ ਸੀ, ਪਰ ਬਾਅਦ ਵਿੱਚ ਜਾ ਕੇ ਇਹਨਾਂ ਦੇ ਕਾਫੀ ਵਿਵਾਦ ਵੀ ਹੋ ਗਏ ਸੀ। sidhumoosewala ਦੇ ਫੈਨਾਂ ਦਾ ਇਹ ਵੀ ਕਹਿਣਾ ਹੈ ਕਿ R nait ਨੂੰ ਕਈ ਗਾਣਿਆਂ ਵਿੱਚ ਜਵਾਬ ਦਿੱਤੇ ਸੀ, ਕਿਉਂਕਿ R nait ਨੇ sidhumoosewala ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਕਰ ਦਿੱਤਾ ਸੀ। ਵੈਸੇ ਤਾਂ ਇਹ ਅਨਫੋਲੋ ਵਾਲੇ ਮੁੱਦੇ ਨੂੰ ਲੈ ਕੇ R nait ਦਾ ਇੱਕ ਬਹੁਤ ਵੱਡਾ ਬਿਆਨ ਵੀ ਆ ਚੁੱਕਿਆ ਹੈ, ਜੋ ਤੁਸੀਂ ਸਾਰਿਆਂ ਨੇ ਸੁਣ ਵੀ ਲਿਆ ਹੋਣਾ, ਜਿਸ ਬਾਰੇ ਆਪਾਂ ਪਿਛਲੀ ਵੀਡੀਓ ਵਿੱਚ ਗੱਲਬਾਤ ਵੀ ਕੀਤੀ ਸੀ ਕਿ sidhumoosewala ਨੂੰ ਕਿਉਂ ਅਨਫੋਲੋ ਕੀਤਾ ਸੀ। R nait ਨੇ ਕਿਹਾ ਸੀ, ਫੋਲੋ ਅਨਫੋਲੋ ਛੋਟੀਆਂ ਚੀਜ਼ਾਂ ਨੇ, ਮੇਰਾ ਸਿੱਧੂ ਪਰਿਵਾਰ ਨਾਲ ਪਹਿਲਾਂ ਵੀ ਪਿਆਰ ਸੀ ਤੇ ਅੱਜ ਵੀ ਹੈ। ਖੈਰ, ਹੁਣ ਇਸ ਇੰਟਰਵਿਊ ਹੋਣ ਤੋਂ ਬਾਅਦ ਬਾਪੂ ਬਲਕੌਰ ਦਾ ਵੀ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਬਾਪੂ ਬਲਕੌਰ ਆਪਣੀ ਇੰਟਰਵਿਊ ਵਿੱਚ ਕਹਿੰਦੇ ਹਨ, ਜਿਨ੍ਹਾਂ ਨੂੰ ਸਿੱਧੂ ਆਪਣਾ ਭਰਾ ਮੰਨਦਾ ਸੀ, ਉਹਨਾਂ ਨਾਲ ਹਰ ਮੁਸ਼ਕਲ ਘੜੀ ਖੜਦਾ ਸੀ, ਉਹਨਾਂ ਨੇ ਸਿੱਧੂ ਨਾਲ ਗਾਣੇ ਵੀ ਕੀਤੇ। ਅੱਜ ਸਿੱਧੂ ਦੇ ਘਰ ਦੁੱਖ ਆਇਆ, ਪਰ ਉਹ ਯਾਰ ਨਹੀਂ ਖੜੇ। ਸਿੱਧੂ ਨੂੰ ਫੋਲੋ ਕਰੋ, ਅਨਫੋਲੋ ਕਰੋ, ਤੁਹਾਡੀ ਮਰਜ਼ੀ ਹੈ, ਪਰ ਇਨਸਾਫ ਲਈ ਤਾਂ ਖੜ ਜਾਓ। ਜੋ ਕਈ ਸਿੰਗਰ ਇੰਟਰਵਿਊ 'ਚ ਕਹਿ ਰਹੇ ਨੇ ਕਿ ਅਸੀਂ ਸਿੱਧੂ ਪਰਿਵਾਰ ਨਾਲ ਖੜਦੇ ਹਾਂ ਤੇ ਸਾਡੀ ਅਕਸਰ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਉਹ ਸਭ ਝੂਠ ਬੋਲਦੇ ਆ। ਸਾਡਾ ਇਹਨਾਂ ਨੇ ਕੋਈ ਹਾਲ ਚਾਲ ਨਹੀਂ ਪੁੱਛਿਆ। ਵੈਸੇ ਅਸੀਂ ਇਹੋ ਜਿਹੇ ਵਿਵਾਦਾਂ ਤੋਂ ਕੋਈ ਟਿੱਪਣੀ ਨਹੀਂ ਕਰਦੇ, ਪਰ ਜਦੋਂ ਸਿਰੋਂ ਪਾਣੀ ਲੰਘਦਾ ਹੈ, ਸਾਨੂੰ ਉਦੋਂ ਬੋਲਣਾ ਪੈਂਦਾ ਹੈ। ਵੈਸੇ ਬਾਪੂ ਬਲਕੌਰ ਨੇ R nait ਦਾ ਸਿੱਧਾ ਨਾਮ ਤਾਂ ਨਹੀਂ ਲਿਆ, ਪਰ ਜੋ ਗੱਲਾਂ ਬਾਪੂ ਬਲਕੌਰ ਨੇ ਇਸ ਇੰਟਰਵਿਊ ਵਿੱਚ ਕੀਤੀਆਂ, ਉਹ ਉਹੀ ਸੀ ਜੋ R nait ਨੇ ਆਪਣੇ ਇੰਟਰਵਿਊ 'ਚ ਕੀਤੀਆਂ ਸਨ। ਇਹ ਬਿਆਨ ਸਨ ਬਾਪੂ ਬਲਕੌਰ ਦੇ। ਸੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।